ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਸ਼ਬਦ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਚਾਰਿਆ ਹੋਇਆ ਰਾਗ ਸ੍ਰੀ ਰਾਗ ਦੇ ਵਿੱਚ ਅੱਠਾਂ ਪਦਿਆਂ ਵਾਲਾ ਇਹ ਸ਼ਬਦ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 53 ਅੰਗ ਤੇ ਸੁਭਾਇਮਾਨ ਹੈ ਤੇ ਇਸ ਸ਼ਬਦ ਦੇ ਤੀਸਰੇ ਪਦੇ ਦੀ ਅੱਜ ਵਿਚਾਰ ਕਰਾਂਗੇ। ਇਸ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਇਸ ਪਾਵਨ ਬਾਣੀ ਦੇ ਅੰਦਰ ਬਚਨ ਕਰਦੇ ਨੇ, ਪੀਰ ਪੈਕਾਮਰ ਸਾਲਕ ਸਾਦਕ ਸੁਹਦੇ ਔਰ ਸ਼ਹੀਦ। ਇਹ ਜਿੰਨੇ ਵੀ ਅੱਖਰ ਕਹੇ ਨੇ, ਇਹਨਾਂ ਸਾਰਿਆਂ ਅੱਖਰਾਂ ਦੇ ਅਰਥ ਹਨ। ਜਿਸ ਤਰ੍ਹਾਂ ਅਸੀਂ ਪੀਰ ਪੈਗੰਬਰ ਲਫ਼ਜ਼ ਵਰਤਦੇ ਹਾਂ ਤੇ ਪੀਰ ਆਮ ਕਰਕੇ ਇਹ ਫਾਰਸੀ ਦੇ ਵਿੱਚ ਸੂਫੀ ਪੀਰ ਕਿਹਾ ਜਾਂਦਾ ਹੈ, ਜੋ ਸੂਫੀ ਦਾ ਮਾਰਗਦਰਸ਼ਕ ਹੈ। ਤੇ ਹੁਣ ਹਜ਼ਰਤ ਵੀ ਕਹਿ ਦਿੰਦੇ ਨੇ ਅਰਬੀ ਦੇ ਵਿੱਚ, ਸ਼ੇਖ ਵੀ ਕਹਿ ਦਿੰਦੇ ਨੇ, ਇਹਦਾ ਅਰਥ ਸੰਤ ਵੀ ਬਣਦਾ ਹੈ ਪੀਰ ਦਾ। ਹੁਣ ਜਿਹੜਾ ਪੈਗੰਬਰ ਲਫ਼ਜ਼ ਹੈਗਾ, ਇਹ ਜਿਸ ਤਰ੍ਹਾਂ ਅਸੀਂ ਕਹੀਏ ਰੱਬ ਦਾ ਸੰਦੇਸ਼ ਦੇਣ ਵਾਲਾ, ਇਸਲਾਮੀ ਲਫ਼ਜ਼ ਨੇ ਜਿਸ ਤਰ੍ਹਾਂ ਇਹ, ਜਾਂ ਕੋਈ ਨਵਾਂ ਧਰਮ ਚਲਾਉਣ ਵਾਲਾ, ਉਹਨੂੰ ਪੈਗੰਬਰ ਕਹਿ ਦਿੰਦੇ ਨੇ। ਸਾਲਕ ਸਾਦਕ ਸੁਹਦੇ ਔਰ ਸ਼ਹੀਦ। ਹੁਣ ਸਾਲਕ ਵੀ ਅਰਬੀ ਦਾ ਲਫ਼ਜ਼ ਹੈਗਾ, ਜਿਹਨੂੰ ਕਹਿੰਦੇ ਰਸਤਾ ਦਿਖਾਣ ਵਾਲਾ। ਤੇ ਜਿਹੜਾ ਸਾਦਕ ਹੈ, ਜਿੱਦਾਂ ਅਸੀਂ ਕਹਿੰਦੇ ਆਂ ਸਿੱਧਾ ਸਾਦਾ ਬੰਦਾ, ਅਲਬੇਲਾ ਫਕੀਰ ਕਹਿ ਦਈਏ। ਸੁਹਦਾ ਵੀ ਉਹਨੂੰ ਕਹਿੰਦੇ, ਜਿੱਦਾਂ ਹੁਣ ਜਿਹੜਾ ਹੈਗਾ ਮਸ਼ਾਇਖ, ਸ਼ੇਖ, ਇਹਦਾ ਬਹੁਵਚਨ ਜਿਹੜਾ ਸੋਹਦੇ ਇਹਨੂੰ ਕਹਿ ਦਿੰਦੇ ਨੇ। ਤੇ ਹੁਣ ਸ਼ਹੀਦ ਲਫ਼ਜ਼ ਜਿਹੜਾ ਇਹ ਹੈ ਕਿ ਜਿਹੜਾ ਕਿਸੇ ਉਪਕਾਰ ਲਈ, ਧਰਮ ਲਈ ਆਪਣਾ ਆਪ ਵਾਰਦਾ ਹੋਵੇ ਕਿਸੇ ਖਾਸ ਮਕਸਦ ਵਾਸਤੇ, ਉਹਨੂੰ ਸ਼ਹੀਦ ਕਹਿੰਦੇ ਨੇ। ਸ਼ੇਖ, ਮਸ਼ਾਇਖ, ਕਾਜੀ, ਮੁੱਲਾ, ਦਰ ਦਰਵੇਸ਼, ਰਸੀਦ। ਹੁਣ ਇਸ ਤਰੀਕੇ ਦੇ ਨਾਲ ਜਿਸ ਤਰ੍ਹਾਂ ਸ਼ੇਖ ਕਹਿ ਦਿੰਦੇ, ਮਸ਼ਾਇਖ ਕਹਿ ਦਿੰਦੇ ਆ, ਤੇ ਇਹ ਸ਼ੇਖ ਦਾ ਹੀ ਬਹੁਵਚਨ ਆ। ਕਾਜੀ ਮੁੱਲਾ ਆਪ ਜੀ ਜਾਣਦੇ ਹੀ ਹੋ, ਜਿਸ ਤਰ੍ਹਾਂ ਇਸਲਾਮ ਮਤ ਦੇ ਵਿੱਚ ਕਾਜੀ ਅਸੀਂ ਵੇਖਦੇ ਹਾਂ, ਉਹ ਪੰਜ ਨਮਾਜ਼ਾਂ ਪੜ੍ਹਦਾ ਹੈ, ਮਸੀਤ ਦੇ ਵਿੱਚ ਉਹਦੀ ਖਾਸ ਜ਼ਿੰਮੇਵਾਰੀ ਹੁੰਦੀ ਹੈ, ਜਿਹੜਾ ਕਿ ਇਸਲਾਮ ਨੂੰ ਮੰਨਣ ਵਾਲਿਆਂ ਬੱਚਿਆਂ ਵੱਡਿਆਂ ਨੂੰ ਇਸਲਾਮ ਦੀ ਉਹ ਜਿਹੜਾ ਹੈਗਾ ਮਤ ਦਿੰਦਾ ਹੈ, ਪੜ੍ਹਾਉਂਦਾ ਹੈ, ਪੜ੍ਹਾਈ ਕਰਾਉਂਦਾ ਹੈ।
ਮੁੱਲਾ। ਕਾਜ਼ੀ ਅਸੀਂ ਉਹਨੂੰ ਕਹਿੰਦੇ ਹਾਂ ਜਿਹੜਾ ਇਸਲਾਮ ਮਤ ਦੇ ਵਿੱਚ ਬਹੁਤ ਸਤਿਕਾਰਤ ਇੱਕ ਅਹੁਦਾ ਹੈ ਤੇ ਜਿਹਦਾ ਕਿਹਾ ਹੋਇਆ ਲਫ਼ਜ਼, ਕਹੇ ਹੋਏ ਜਿਹਦੇ ਹੁਕਮ ਸਾਰਿਆਂ ਨੂੰ ਮੰਨਣੇ ਪੈਂਦੇ ਨੇ। ਤੇ ਜਾਂ ਇੰਜ ਕਹਿ ਲਈਏ ਕਿ ਜਿਸ ਤਰ੍ਹਾਂ ਸਾਡੇ ਭਾਰਤ ਦੇ ਵਿੱਚ ਅਸੀਂ ਇੱਕ ਜਿਹੜਾ ਅਹੁਦਾ ਹੁੰਦਾ ਸ਼ਹਿਰ ਦਾ, ਜ਼ਿਲ੍ਹੇ ਦਾ, ਜਿਹਨੂੰ ਇੱਕ ਹੁੰਦਾ DC, ਤੇ ਓਨਾ ਜਿਹੜਾ ਹੈਗਾ DC ਜਿੰਨਾ ਅਹੁਦਾ ਹੈ ਇਸਲਾਮ ਮਤ ਦੇ ਵਿੱਚ ਕਾਜ਼ੀ ਦਾ। ਤੇ ਹੁਣ ਅੱਗੇ ਲਫ਼ਜ਼ ਆਉਂਦਾ ਹੈ, ਕਾਜ਼ੀ ਮੁੱਲਾ ਦਰ ਦਰਵੇਸ਼ ਰਸੀਦ। ਤੇ ਹੁਣ ਉਹਦੇ ਦਰ ਤੇ ਪਹੁੰਚੇ ਹੋਏ ਫਕੀਰ ਜਿਹੜੇ ਹੈ, ਉਹਨੂੰ ਕਹਿੰਦੇ ਨੇ ਦਰ ਦਰਵੇਸ਼ ਰਸੀਦ, ਉਹਦੇ ਦਰ ਤੇ ਪਹੁੰਚੇ ਹੋਏ। ਰਸੀਦ ਆਪਾਂ ਇੱਕ ਲਫ਼ਜ਼ ਵਰਤਦੇ ਹਾਂ, ਆਮ ਕਰਕੇ ਇੰਗਲਿਸ਼ ਦੇ ਵਿੱਚ ਵੀ ਇਹਨੂੰ ਵਰਤ ਦਿੰਦੇ ਹਾਂ ਕਿ ਜਿਹੜੀ ਕੋਈ ਚੀਜ਼ ਪਹੁੰਚ ਗਈ ਹੈ, ਵੀ ਉਹਦੀ ਰਸੀਦ ਦੇ ਦਿਓ। ਕਹਿਣ ਦਾ ਭਾਵ ਪਹੁੰਚ, ਜਿਹਦੀ ਪਹੁੰਚ ਉਸ ਖੁਦਾ ਤੱਕ ਹੋਵੇ, ਰੱਬ ਤੱਕ ਹੋਵੇ, ਉਹਨੂੰ ਕਹਿ ਦਿੰਦੇ ਨੇ ਇਹ ਪਹੁੰਚਿਆ ਹੋਇਆ ਹੈ, ਇਹ ਦਰ ਦਰਵੇਸ਼ ਰਸੀਦ ਲਫ਼ਜ਼ ਉਹਦੇ ਲਈ ਵਰਤਿਆ ਜਾਂਦਾ ਹੈ। ਤੇ ਸਤਿਗੁਰੂ ਪਾਤਸ਼ਾਹ ਨੇ, ਗੁਰੂ ਨਾਨਕ ਸਾਹਿਬ ਨੇ ਇਹ ਸਾਰੇ ਨਾਮ ਲੈ ਕੇ ਸਾਨੂੰ ਇੱਕ ਗੱਲ ਇਹ ਇੱਥੇ ਗੁਰੂ ਸਾਹਿਬ ਨੇ ਸਾਨੂੰ ਇਹ ਸਮਝਾਈ ਹੈ ਕਿ ਭਾਈ ਇਹ ਜਿੰਨੇ ਵੀ ਲੋਕ ਨੇ, ਇਹਨਾਂ ਦੇ ਨਾਂ ਲੈ ਕੇ ਸਤਿਗੁਰੂ ਨੇ ਪਰਮੇਸ਼ਰ ਨੂੰ, ਉਸ ਵਾਹਿਗੁਰੂ ਨੂੰ ਸੰਬੋਧਿਤ ਹੋ ਕੇ ਕਿਹਾ, ਹੇ ਵਾਹਿਗੁਰੂ ਜੀਓ, ਇਹਨਾਂ ਦੇ ਵਿੱਚੋਂ ਜਿੰਨੇ ਵੀ ਅਸੀਂ ਨਾਂ ਲਏ ਨੇ, ਕਿਸੇ ਨੇ ਵੀ ਤੇਰੇ ਗੁਣਾਂ ਦਾ ਅੰਤ ਨਹੀਂ ਲੱਭਾ। ਹਾਂ, ਸਿਰਫ ਇੰਨਾ ਹੈ ਕਿ ਉਹਨਾਂ ਨੂੰ ਬਰਕਤ ਜ਼ਰੂਰ ਮਿਲੀ ਜਿਹੜੇ ਇਸ ਰਸਤੇ ਤੇ ਚੱਲੇ ਨੇ, ਤੇ ਉਹਨਾਂ ਦੇ ਭਾਗ ਜ਼ਰੂਰ ਜਾਗੇ ਨੇ। ਕਿਹਨਾਂ ਦੇ? ਜੋ ਤੇਰੇ ਦਰ ਤੇ ਦੁਆ ਕਰਦੇ ਨੇ, ਜਿਹਨੂੰ ਅਸੀਂ ਅਰਦਾਸ ਕਰਨੀ ਕਹਿੰਦੇ ਹਾਂ। ਬਰਕਤ ਤਿਨ ਕੋ ਅਗਲੀ, ਅਗਲੀ ਦਾ ਮਤਲਬ ਬਹੁਤੀ, ਪੜ੍ਹਦੇ ਰਹਿਣ ਦਰੂਦ, ਜਿਹੜੇ ਤੇਰੇ ਦਰ ਤੇ ਦੁਆ ਕਰਦੇ ਨੇ। ਜਿੱਦਾਂ ਇਸਲਾਮ ਮਤ ਦੇ ਵਿੱਚ ਉਹ ਜਿਹੜੀ ਹੈਗੀ ਹੈ ਨਮਾਜ਼ ਪੜ੍ਹਨ ਤੋਂ ਬਾਅਦ ਦੁਆ ਕਰਦੇ ਨੇ, ਅਰਦਾਸ ਆਪਣੀ ਜਿਹਨੂੰ ਅਸੀਂ ਕਹਿੰਦੇ ਹਾਂ, ਅਸੀਂ ਪਾਠ ਕਰਕੇ ਕਰਦੇ ਹਾਂ। ਤੇ ਇਹਨਾਂ ਚੀਜ਼ਾਂ ਦਾ ਲਾਭ ਜ਼ਰੂਰ ਹੁੰਦਾ ਹੈ, ਪਰ ਵਾਹਿਗੁਰੂ ਦੇ ਜੇ ਕਹਿਣ ਕਿ ਅਸੀਂ ਅੰਤ ਪਾ ਲੈਣਾ, ਉਹ ਇਹਨਾਂ ਦੇ ਵੱਸ ਦੀ ਕਿਸੇ ਦੀ ਵੀ ਗੱਲ ਨਹੀਂ ਹੈ। ਤੇ ਇਹ ਗੁਰੂ ਨਾਨਕ ਸਾਹਿਬ ਨੇ ਇਸ ਪਾਵਨ ਪੌੜੀ ਦੇ ਅੰਦਰ, ਇਸ ਬਾਣੀ ਦੇ ਅੰਦਰ, ਇਸ ਅਸ਼ਟਪਦੀ ਦੇ ਵਿੱਚ, ਜੋ ਕਿ ਇਸ ਸ਼ਬਦ ਦੀ ਇਹ ਤੀਸਰਾ ਪਦਾ ਹੈ, ਇਹਦੀ ਅਸੀਂ ਵਿਚਾਰ ਸਾਂਝੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।